ਦੇ ਲਈ ਜਿਹੜੀਆਂ ਗੱਡੀਆਂ ਦਿੱਤੀਆਂ ਜਾਣਗੀਆਂ ਸਕਾਰਪੀਓ ਐਨ ਤੇ ਨਾਲ ਜੈਲਦਾਰ ਘਰਾੜ ਦੀ ਗੱਡੀ ਵੀ ਆ ਗਈ ਹੈ। ਲੈ ਵੀ ਤੈਨੂੰ ਵੀ ਮੁਬਾਰਕਬਾਦ ਹੈ।
ਆਓ ਸਾਹਮਣੇ ਕਦੇ ਫੇਰ ਕਬੱਡੀ ਪੈ ਗਈ ਹੈ, ਉਧਰੋਂ ਸਕਾਰਪੀਓ ਗੱਡੀਆਂ ਆ ਗਈਆਂ ਦਰਸ਼ਕ ਵੀਰੋ।
ਦਲਵੀਰ ਸਾਡਾ ਵੀਰ ਗਿੱਲ ਯੂਕੇ ਨਾਲ ਸਾਬਰੇ ਸਰਪੰਚ ਹੋਣੀ, ਉਹ ਬਲਦੇਵ ਪ੍ਰਧਾਨ ਹੋਣੀ ਲੈ ਕੇ ਆ ਰਿਹਾ ਪ੍ਰਬੰਧਕ ਵੀਰ, ਆ ਨਾਲ ਗੱਡੀਆਂ ਬਲੈਕ ਕਲਰ ਦੀਆਂ ਆ ਗਈਆਂ ਮੇਰੇ ਵੀਰਿਓ।
ਕਿਆ ਬਾਤ ਹੈ, ਕਹਿੰਦੇ ਸਕਾਰਪੀਓ ਗੱਡੀਆਂ।
ਸਕਾਰਪੀਓ ਐਨ ਬੜਾ ਟ੍ਰੈਂਡ ਚੱਲਦਾ, ਗੱਲਾਂ ਦੇਣ ਦੇ ਮੇਲੇ ਦੀਆਂ ਹੁੰਦੀਆਂ, ਕਦੇ ਕਬੈਨਾ ਕਦੇ ਥਾਰ, ਪਰ ਅੱਜ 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 ਮੇਰੇ ਵੀਰੋ ਅੱਗ ਨਿਕਲਣੀ ਹੈ। ਅੱਜ ਕਦੇ ਸਕਾਰਪੀਓ ਦਿੱਤੀਆਂ ਜਾਣਗੀਆਂ, ਸਕਾਰਪੀਓ ਦਿੱਤੀਆਂ ਜਾਣਗੀਆਂ। ਲੈ ਵੀ ਬੱਬੂ ਲਧਾਲ ਵਾਲਿਆ, ਤੈਨੂੰ ਵੀ ਮੋਟਰਸਾਈਕਲ ਦਿੱਤਾ ਜਾਣਾ, ਤੈਨੂੰ ਵੀ ਮੁਬਾਰਕਬਾਦ ਹੈ। ਆ ਗਈਆਂ ਗੱਡੀਆਂ ਦਲਵੀਰ ਗਿੱਲ ਯੂਕੇ ਨਾਲ ਸਾਬਰੇ ਸਰਪੰਚ ਹੋਣੀ ਔਰ ਸਾਡੇ ਵੀਰ ਬਲਦੇਵ ਪ੍ਰਧਾਨ ਹੋਣੀ, ਸਾਡੇ ਭਰਾ ਗੱਡੀਆਂ ਲੈ ਕੇ ਆ ਗਏ ਆ ਔਰ ਗੱਡੀਆਂ ਲੈ ਕੇ ਆ ਗਏ ਆ। ਬਹੁਤ ਬਹੁਤ ਮੁਬਾਰਕਬਾਦ ਹੈ। ਇਹ ਗੱਲਾਂ ਹੁੰਦੀਆਂ। ਲੈ ਵੀ ਗਿੱਲ ਸਾਹਿਬ ਬਹੁਤ ਬਹੁਤ ਮੁਬਾਰਕਾਂ, ਧੰਨਵਾਦ ਹੈ। ਲੈ ਵੀ ਵੀਰੇ ਤਾੜੀਆਂ ਮਾਰ ਦਿਓ, ਜਦੋਂ ਗੱਡੀਆਂ ਗਰਾਊਂਡ ਦੇ ਵਿੱਚ ਆਉਣਗੀਆਂ ਆਪਾਂ ਤਾੜੀਆਂ ਜ਼ਰੂਰ ਮਾਰਾਂਗੇ। ਹਾਂਜੀ, ਕੈਰੀ ਔਨ ਗਰਾਊਂਡ।
ਹਾਂਜੀ, ਦੋਨੇ ਟੀਮਾਂ ਰਾਮਪੁਰਾ ਤੇ ਸ਼ੇਰੋਂ।
ਗੱਡੀਆਂ ਆ ਗਈਆਂ ਮੇਰੇ ਵੀਰੋ ਜਿਹੜੀਆਂ ਅੱਜ ਦੇ ਬੈਸਟ ਰੇਡਰ ਬੈਸਟ ਜਾਫੀ ਦੇ ਲਈ ਦਿੱਤੀਆਂ ਜਾਣਗੀਆਂ। ਗੱਲਾਂ ਟਿਕਾਣੇ,
ਕਿਆ ਬਾਤ ਹੈ, ਕਿਆ ਬਾਤ ਹੈ। ਇੱਕ ਮਿੰਟ ਵੀਰਿਆ, ਇੱਕ ਮਿੰਟ ਵੱਡੇ ਵੀਰਿਆ।
ਤਾੜੀਆਂ ਤਾੜੀਆਂ ਮਾਰ ਦਿਓ ਮੇਰੇ ਵੀਰੋ, ਤਾੜੀਆਂ ਮਾਰ ਦਿਓ।
ਹਾਂ, ਕਿਆ ਬਾਤ ਹੈ। ਗਰਾਊਂਡ ਦੇ ਵਿੱਚ ਵੈਸਟ ਜਾਫੀ ਤੇ ਵੈਸਟ ਰੇਡਰ ਵਾਲੀਆਂ ਗੱਡੀਆਂ ਗਰਾਊਂਡ ਦੇ ਵਿੱਚ ਮੇਰੇ ਮਿੱਤਰੋ ਐਂਟਰ ਕੀਤੀਆਂ ਜਾ ਰਹੀਆਂ ਨੇ ਮੇਰੇ ਵੀਰੋ, ਰਿਸੀਵ ਕੀਤੀਆਂ ਜਾ ਰਹੀਆਂ ਨੇ।
ਸਾਬਰਾ
ਬਹੁਤ ਵੱਡਾ ਧੰਨਵਾਦ ਆ।
ਰਸਤਾ ਛੱਡ ਦਈਏ।
ਨਾਲ ਕਹਿੰਦੇ ਸੰਦੀਪ ਸਾਬਰਾ, ਦਲਵੀਰ ਗਿੱਲ ਯੂਕੇ ਸਾਹਿਬ, ਗੁਰਪ੍ਰੀਤ ਸਿੰਘ ਗੁੱਲੀ, ਬਲਦੇਵ ਪ੍ਰਧਾਨ, ਮੇਜਰ ਨਿੱਕਾ ਤੇ ਨਾਲ ਬਲਕਾਰ ਘਮਾਣ, ਜਿੰਨੇ ਵੀ ਸਾਡੇ ਵੀਰ ਨੇ, ਇੱਕ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰਿਓ।
ਉਹ ਕਹਿੰਦੇ ਗੱਡੀਆਂ ਅੱਜ ਪਤਾ ਨਹੀਂ, ਅੱਜ ਪਤਾ ਨਹੀਂ ਕਿੱਧਰ ਨੂੰ ਮੂੰਹ ਮੋੜਨਗੇ ਗੱਡੀਆਂ ਦੇ। ਗੱਲਾਂ ਹੋਣਗੀਆਂ ਟਿਕਾਣੇ ਲੱਗਣਗੀਆਂ। ਸਕਾਰਪੀਓ ਆ ਗਈਆਂ, ਸਕਾਰਪੀਓ ਆ ਗਈਆਂ। ਲੈ ਵੀ ਮੁੰਡਿਆ ਕਰਦੇ ਤੂੰ ਵੀ ਸਿਫਤ ਵੀਰਿਆ।
ਬਹੁਤ ਬਹੁਤ ਧੰਨਵਾਦ ਹੈ।
ਕਿਆ ਬਾਤ ਹੈ। ਲਓ ਵੀ ਦੇਦਣਾ ਵਾਲਿਓ, ਹਾਂਜੀ,
ਇਧਰ ਨੋਟਾਂ ਦੀ ਬਰਸਾਤ ਸੰਦੀਪ ਸਰਪੰਚ ਸਾਬਰੇ ਵੱਲੋਂ।
ਉਹ ਨੋਟਾਂ ਦਾ ਮੀਂਹ ਵਾਰਤਾ ਮੇਰੇ ਵੀਰੋ। ਇਹ ਸਾਬਰਾ ਸਰਪੰਚ ਹੈ, ਸੀਸਪਾਲ ਸਾਂਗੂ ਦੀਆਂ ਵੀ ਯਾਦਾਂ ਨੇ, ਉਹ ਯਾਦਾਂ ਨੇ।
ਕਿਆ ਬਾਤ ਹੈ। ਇੱਕ ਮਿੰਟ ਜੀ ਵੀਰੇ, ਅੱਜ ਸਵਰਗਵਾਸੀ ਸੀਸਪਾਲ ਸਾਗੂ ਦੀ ਯਾਦ ਨੂੰ ਸਮਰਪਿਤ ਮੇਰੇ ਮਿੱਤਰੋ Miri Piri Sports Club Dedhana ਦੇ ਵੱਲੋਂ ਕਬੱਡੀ ਮਹਾਕੁੰਭ ਦੇ ਲਈ ਸਕਾਰਪੀਓ ਗੱਡੀਆਂ ਨੇ ਜਿਹੜੀਆਂ ਉਹ ਨੋਟਾਂ ਦੀ ਬਾਰਿਸ਼ ਬਾਰਿਸ਼ ਦੇ ਨਾਲ ਗਰਾਊਂਡ ਦੇ ਵਿੱਚ ਐਂਟਰ ਕੀਤੀਆਂ ਜਾ ਰਹੀਆਂ ਨੇ। ਸੰਦੀਪ ਸਾਬਰਾ ਵੱਡਾ ਬਾਈ ਹੈ ਜਿਹੜਾ ਮੇਰੇ ਮਿੱਤਰੋ ਕਬੱਡੀ ਨੂੰ ਪਿਆਰ ਕਰਦਾ, ਕਬੱਡੀ ਨੂੰ ਮੁਹੱਬਤ ਕਰਦਾ। Miri Piri Sports Club Dedhana ਵਾਲੇ ਕਬੱਡੀ ਨੂੰ ਪਿਆਰ ਕਰਦੇ ਆ ਤੇ ਸਕਾਰਪੀਓ ਗੱਡੀਆਂ ਗਰਾਊਂਡ ਦੇ ਵਿੱਚ ਐਂਟਰ ਕੀਤੀਆਂ ਜਾ ਰਹੀਆਂ ਨੇ।
ਉਹ ਗਰਾਊਂਡ ਦੇ ਵਿੱਚ ਐਂਟਰ ਕੀਤੀਆਂ ਜਾ ਰਹੀਆਂ ਨੇ। ਦਲਬੀਰ ਗਿੱਲ ਯੂਕੇ ਵੱਡਾ ਯੋਗਦਾਨ ਹੈ। ਕਹਿੰਦੇ ਰੋਮ ਰੋਮ ਦੇ ਵਿੱਚ ਕਬੱਡੀ ਵਾਸਾ ਕਰੀ ਬੈਠੀ ਹੈ, ਕਬੱਡੀ ਵਾਸਾ ਕਰੀ ਬੈਠੀ ਹੈ। ਲੈ ਵੀ ਸਰਪੰਚ ਵੀਰਿਆ, ਧੰਨਵਾਦ ਆ ਵੱਡੇ ਭਾਈ, ਸਾਰਿਆਂ ਦਾ ਧੰਨਵਾਦ ਹੈ। ਅੱਜ ਗੱਡੀਆਂ ਜਾਣਗੀਆਂ ਪਤਾ ਨਹੀਂ ਕਿੱਧਰ ਨੂੰ, ਇਹ ਤਾਂ ਸ਼ਾਮ ਨੂੰ ਪਤਾ ਲੱਗਣਾ। ਤਰਸੇਮ ਸੰਦੌੜ ਜੀ, ਸ਼ਾਮਾਂ ਨੂੰ ਪਤਾ ਲੱਗੇਗਾ। ਲੈ ਵੀ ਵੀਰਿਆ, ਗਰਾਊਂਡ ਚੱਕ ਦੀ ਗੱਲ।
ਹਾਂ, ਗਰਾਊਂਡ ਵੀ ਆਪਾਂ ਕੰਟੀਨਿਊ ਰੱਖਣਾ ਹੈ। ਗੱਡੀਆਂ ਗਰਾਊਂਡ ਦੇ ਵਿੱਚ ਪਹੁੰਚ ਗਏ ਨੇ ਮੇਰੇ ਵੀਰੋ। ਵੱਡੀ ਮੁਬਾਰਕਬਾਦ ਹੈ ਦਲਵੀਰ ਗਿੱਲ ਯੂਕੇ ਤੇ ਨਾਲ Miri Piri Sports Club ਵਾਲਿਆਂ ਨੂੰ, ਕਿਉਂਕਿ ਇੱਕ ਵੱਡਾ ਮੇਲਾ ਜਿਹੜਾ ਅੱਜ ਇਸ ਧਰਤੀ ਤੇ ਖੇਡਿਆ ਜਾਣਾ ਹੈ। ਸ਼ੇਰੋਂ ਤੇ ਰਾਮਪੁਰਾ ਦੋਨੇ ਟੀਮਾਂ ਆ ਜਾਣਾ। ਸੱਤੂ ਗਰਾਊਂਡ ਦੇ ਵਿੱਚ ਆ ਜੀ ਜੀ।
ਲੈ ਵੀ ਬਹੁਤ ਬਹੁਤ ਧੰਨਵਾਦ ਹੈ ਸਾਰੇ ਭਰਾਵਾਂ ਦਾ। ਅਗਲੀ ਗੱਲ ਇੱਕ ਵਾਰੀ ਫਿਰ ਤੋਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਹਰ ਕੋਈ ਗਲਤ ਸ਼ਬਦ ਬੋਲਿਆ ਗਿਆ ਹੋਵੇ ਤਾਂ ਅਣਜਾਣ ਜੇ ਬੱਚੇ ਸਮਝ ਕੇ ਮਾਫ ਕਰਨਾ। ਤਰਸੇਮ ਮਾਹੀ ਘਰਾਚੋਂ।